ਸਾਡੇ ਦੇਸ਼ ਦਾ ਇੱਕ ਇਲਾਕਾ ਅਜਿਹਾ ਵੀ ਹੈ ਜਿੱਥੇ ਪੱਚੀ ਸਾਲਾਂ ਕੁੜੀ ਤੋਂ ਲੈ ਕੇ ਛਿਹੱਤਰ ਸਾਲਾਂ ਦੀ ਔਰਤ ਅਜੇ ਕੁਆਰੀ ਬੈਠੀ ਹੈ ਅਤੇ ਆਪਣੇ ਲਈ ਮੁੰਡੇ ਦੀ ਉਡੀਕ ਕਰ ਰਹੀ ਹੈ ਕਿ ਕਦੋਂ ਉਹ ਲਾੜਾ ਬਣ ਕੇ ਆਵੇਗਾ ਤੇ ਇਹਨਾਂ ਨੂੰ ਵਿਆਹ ਕੇ ਲੈ ਜਾਵੇਗਾ। ਦਰਅਸਲ ਸਾਡੇ ਦੇਸ਼ ਦਾ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਇਹ ਕੁੜੀਆਂ ਜਦੋਂ ਵੀ ਵਿਆਹ ਦੇ ਗੀਤ ਸੁਣਦੀਆਂ ਹੋਣਗੀਆਂ ਤਾਂ ਉਦਾਸ ਹੋ ਜਾਂਦੀਆਂ ਹੋਣਗੀਆਂ। ਜੀ ਹਾਂ, ਇਸ ਸ਼ਹਿਰ ਦੀਆਂ ਕੁੜੀਆਂ ਅਜੇ ਵੀ ਆਪਣੇ ਲਈ ਲਾੜੇ ਦੀ ਉਡੀਕ ਕਰ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਲਾੜੇ ਦੀ ਉਡੀਕ ਦੇ ਵਿੱਚ ਇਹ ਕੁੜੀਆਂ ਅਜੇ ਕੁਆਰੀਆਂ ਬੈਠੀਆਂ ਨੇ। ਇਹ ਸਭ ਕੁੜੀਆਂ ਤੇ ਔਰਤਾਂ ਕੁਆਰੀਆਂ ਰਹਿਣ ਦੇ ਲਈ ਮਜਬੂਰ ਨੇ। ਇਹ ਔਰਤਾਂ ਨੇ ਸਾਡੇ ਦੇਸ਼ ਦੇ ਸ਼ੇਰਸ਼ਾਹਬਾਦੀ ਭਾਈਚਾਰੇ ਨਾਲ ਸੰਬੰਧਿਤ। ਜੀ ਹਾਂ, ਇਸ ਭਾਈਚਾਰੇ ਦੇ ਵਿੱਚ ਕੁੜੀਆਂ ਦੇ ਵਿਆਹ ਲਈ ਇੱਕ ਸੱਦੇ ਦੀ ਉਡੀਕ ਕੀਤੀ ਜਾਂਦੀ ਹੈ। ਇਹਨਾਂ ਕੁੜੀਆਂ ਲਈ ਕੋਈ ਅਗੂਆ ਯਾਨੀ ਕਿ ਵਿਚੋਲਾ ਨਹੀਂ ਆਇਆ ਸੀ। ਅਗੂਆ ਉਹ ਲੋਕ ਹੁੰਦੇ ਨੇ ਜੋ ਵਿਆਹ ਲਈ ਦੋ ਪਰਿਵਾਰਾਂ ਵਿਚਕਾਰ ਵਿਚੋਲਗੀ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੇ ਉਦੋਂ ਹੀ ਕੁੜੀ ਦਾ ਵਿਆਹ ਕੀਤਾ ਜਾਂਦਾ ਹੈ ਜਦੋਂ ਕੋਈ ਵਿਚੋਲਾ ਵਿੱਚ ਪੈਂਦਾ ਤੇ ਕੋਈ ਅਗੂਆ ਆਉਂਦਾ। ਦੱਸ ਦਈਏ ਕਿ ਸਤਾਈ ਸਾਲ ਦੀ ਜਾਂ ਪੱਚੀ ਸਾਲ ਦੀ ਕੁੜੀ ਤੋਂ ਲੈ ਕੇ ਛਿਹੱਤਰ ਸਾਲ ਤੱਕ ਦੀਆਂ ਔਰਤਾਂ ਕੁਆਰੇ ਹੋਣ ਦਾ ਇਸ ਪਿੰਡ ਦੇ ਵਿੱਚ, ਇਸ ਇਲਾਕੇ ਦੇ ਵਿੱਚ ਦਰਦ ਝੱਲ ਰਹੀਆਂ ਨੇ। ਬਿਹਾਰ ਵਿੱਚ ਰਹਿਣ ਵਾਲੇ ਸ਼ੇਰਸ਼ਾਹਬਾਦੀ ਕਾਫੀ ਪਛੜੀ ਸ਼੍ਰੇਣੀ ਵਿੱਚੋਂ ਆਉਂਦੇ ਨੇ। ਇਹ ਬਿਹਾਰ ਦੇ ਸੁਪੌਲ, ਪੂਰਨੀਆ, ਕਟਿਹਾਰ, ਕਿਸ਼ਨਗੰਜ ਅਤੇ ਅਰਗੀਆਂ ਜ਼ਿਲ੍ਹਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੇ। ਉਹਨਾਂ ਵਿੱਚ ਇਹ ਪਰੰਪਰਾ ਹੁੰਦੀ ਹੈ ਕਿ ਕੁੜੀਆਂ ਦੇ ਵਿਆਹ ਲਈ ਸੱਦਾ ਲੜਕੇ ਵਾਲਿਆਂ ਵੱਲੋਂ ਹੀ ਦਿੱਤਾ ਜਾਂਦਾ ਹੈ। ਇਸ ਪਰੰਪਰਾ ਦੀ ਇੰਨੇ ਜ਼ੋਰਦਾਰ ਤਰੀਕੇ ਨਾਲ ਪਾਲਣਾ ਕੀਤੀ ਜਾਂਦੀ ਹੈ ਕਿ ਜੇਕਰ ਕਿਸੇ ਲੜਕੀ ਲਈ ਵਿਆਹ ਦਾ ਸੱਦਾ ਨਹੀਂ ਆਉਂਦਾ ਤਾਂ ਉਹ ਅਣਵਿਆਹੀ ਰਹਿ ਜਾਂਦੀ ਹੈ। ਇਹੀ ਕਾਰਨ ਹੈ ਕਿ ਬਿਹਾਰ ਵਿੱਚ ਜਿੱਥੇ ਵੀ ਸ਼ੇਰਸ਼ਾਹਬਾਦੀ ਨੇ, ਉੱਥੇ ਤੁਹਾਨੂੰ ਅਜਿਹੀਆਂ ਅਣਵਿਆਹੀਆਂ ਔਰਤਾਂ ਜਾਂ ਲੜਕੀਆਂ ਮਿਲਣਗੀਆਂ। ਸ਼ੇਰਸ਼ਾਹਬਾਦੀ ਸਮਾਜ ਵਿੱਚ ਔਰਤਾਂ ਨੂੰ ਘਰ ਤੋਂ ਬਾਹਰ ਕੰਮ ਕਰਨ ਦੀ ਵੀ ਇਜਾਜ਼ਤ ਦੇਣਾ ਔਖਾ ਹੈ। ਜੀ ਹਾਂ, ਅਜਿਹੇ ਵਿੱਚ ਸਵਾਲ ਪੈਦਾ ਹੁੰਦਾ ਹੈ ਕਿ ਅਣਵਿਆਹੀਆਂ ਔਰਤਾਂ ਕੀ ਕਰਦੀਆਂ ਹੋਣਗੀਆਂ, ਆਪਣੇ ਖਰਚਿਆਂ ਦਾ ਪ੍ਰਬੰਧ ਕਿਵੇਂ ਕਰਦੀਆਂ ਹੋਣਗੀਆਂ। ਆਰਥਿਕ ਤੌਰ ਤੇ ਇਹ ਔਰਤਾਂ ਆਪਣੇ ਮਾਤਾ-ਪਿਤਾ ਜਾਂ ਭਰਾਵਾਂ ਤੇ ਨਿਰਭਰ ਨੇ। ਵਿਆਹ ਨਾ ਹੋਣ ਦਾ ਸੰਤਾਪ ਹੰਢਾ ਰਹੀਆਂ ਇਹਨਾਂ ਔਰਤਾਂ ਨੂੰ ਆਪਣੇ ਹੀ ਪਰਿਵਾਰ ਵਾਲਿਆਂ ਦੇ ਹੋ ਸਕਦਾ ਤਾਨੇ ਮਿਹਣੇ ਵੀ ਸੁਣਨੇ ਪੈਂਦੇ ਹੋਣ। ਤੁਹਾਨੂੰ ਦੱਸ ਦਈਏ ਕਿ ਇੱਥੇ ਇਹ ਨਿਯਮ ਹੈ ਕਿ ਅਗੂਆ ਮੁੰਡੇ ਵਾਲਿਆਂ ਵੱਲੋਂ ਹੀ ਆਵੇਗਾ, ਉਸ ਤੋਂ ਬਿਨਾਂ ਵਿਆਹ ਨਹੀਂ ਹੋਵੇਗਾ। ਯਾਨੀ ਕਿ ਜੋ ਵਿਚੋਲਾ ਜਾਂ ਜੋ ਵਿਆਹ ਦਾ ਸੱਦਾ ਹੈ ਉਹ ਮੁੰਡੇ ਵਾਲਿਆਂ ਵੱਲੋਂ ਜਦ ਤੱਕ ਨਹੀਂ ਭੇਜਿਆ ਜਾਵੇਗਾ, ਕੁੜੀ ਘਰ ਬੈਠੀ ਰਹੇਗੀ, ਕੁਆਰੀ ਰਹੇਗੀ। ਤੁਹਾਨੂੰ ਦੱਸ ਦਈਏ ਕਿ ਪਿੰਡ ਵਿੱਚ ਕਈ ਕੁੜੀਆਂ ਵਿਆਹ ਬਿਨਾਂ ਜੋ ਬੈਠੀਆਂ ਨੇ। ਵਿਆਹ ਨਾ ਹੋਣ ਦਾ ਡਰ ਕਿਹਾ ਜਾਂਦਾ ਹੈ ਕਿ ਇਹਨਾਂ ਵਿੱਚ ਇੰਨਾ ਹੁੰਦਾ ਹੈ ਕਿ ਚੌਦਾਂ ਸਾਲ ਦੀ ਕੁੜੀ ਨੂੰ ਵੀ ਕੁਆਰੇ ਰਹਿ ਜਾਣ ਦਾ ਡਰ ਰਹਿੰਦਾ ਹੈ।
Subscribe to One India channel and never miss an update.